ਹਾਂ, ਫਾਇਦਾ ਮੈਨੂੰ।
ਮੈਂ ਆਪਣੇ ਤਿੰਨ ਟਾਈਮ ਯੂਜ਼ ਕਰਦਾ ਪਿਆ।
ਹੂੰ।
ਮੇਰੀ ਇਨਸੁਲਿਨ ਲੱਗਦੀ ਸੀਗੀ ਚਾਰ ਟਾਈਮ, ਕਿਹੜੀ ਹੁਣ ਮੈਂ ਤੀਹ ਪੁਆਇੰਟ ਲਾਉਂਦਾ ਹੈਗਾ, ਉਹ ਮੈਂ ਹੁਣ ਦਸ ਪੁਆਇੰਟ ਕਰਤੀ।
ਹੂੰ। ਹੂੰ।
ਉਹਦੇ ਕਰਕੇ ਮੇਰਾ ਕਿਹੜਾ ਦੂਜਾ ਪੈਰ ਸੀਗਾ, ਉਹ ਵੀ ਇਸੇ ਕੱਟਣ ਦੇ ਯੋਗ ਹੋ ਗਿਆ ਸੀਗਾ ਕਿਹੜਾ, ਉਹਦਾ ਕਰਕੇ ਮੈਂ ਹੁਣ ਬਿਲਕੁਲ ਸਹੀ ਆ।
ਹੂੰ।
ਮੈਂ ਆਪਣੇ ਮੇਰੇ ਇੱਥੇ ਮਿੱਤਰ ਜਸਵੰਤ ਭਾਜੀ ਆ, ਉਹਨਾਂ ਮੈਨੂੰ ਦੱਸਿਆ ਹੈਗਾ ਤੇ ਮੈਂ ਫਿਰ ਆਇਆ ਸੀ ਇਹਨਾਂ ਤੋਂ।
ਹੂੰ।
ਮੈਨੂੰ ਕਾਫੀ ਆਪਣੇ ਹੋ ਗਏ ਵੀਹ ਕੁ ਦਿਨ ਹੋ ਗਏ ਇਹਨੂੰ ਯੂਜ਼ ਕਰਦੇ ਨੂੰ, ਮੈਨੂੰ ਬਹੁਤ ਫਰਕ ਪਿਆ। ਮੇਰਾ ਦੂਜਾ ਪੈਰ ਕਿਹੜਾ ਸੀ, ਇਹ ਵੀ ਨਾ ਬਹੁਤ ਖਰਾਬ ਹੋ ਗਿਆ ਸੀਗਾ।
ਹੂੰ।
ਇਹ ਦੇਖੋ, ਇਹਨੂੰ ਮੈਨੂੰ ਹੋ ਗਿਆ ਵੀਹ ਦਿਨ ਹੋ ਗਏ ਕਰਦੇ ਨੂੰ ਮਾਲਿਸ਼।
ਦਿਨ 'ਚ ਹੁਣ ਕਿੰਨੀ ਕੁ ਵਾਰੀ ਮਾਲਿਸ਼ ਕਰ ਰਹੇ ਹੋ?
ਤੇ ਮੈਂ ਤਿੰਨ ਟਾਈਮ ਕਰਦਾ, ਸਵੇਰੇ, ਦੁਪਹਿਰੇ, ਸ਼ਾਮ ਨੂੰ ਬਸ।
ਤਿੰਨ ਟਾਈਮ ਕਰਦੇ ਪਏ ਹੋ। ਤੇ ਹੁਣ ਕੀ ਸ਼ੂਗਰ ਲੈਵਲ ਕੀ ਆ ਰਿਹਾ ਤੁਹਾਡਾ?
ਸ਼ੂਗਰ ਮੇਰੀ ਹੁਣ ਲੈਵਲ ਆ ਰਹੀ ਆ ਇੱਕ ਸੌ ਮੰਨ ਲਓ ਬੱਤੀ, ਇੱਕ ਸੌ ਉੱਨੀ ਇੰਚ ਤੱਕ ਦੀ। ਮੈਨੂੰ ਬਹੁਤ ਪ੍ਰੋਬਲਮ ਪਈਆਂ ਸੀਗੀਆਂ।
ਹਾਂ।
ਮੈਨੂੰ ਕਬਜ਼ ਰਹਿੰਦੀ ਸੀਗੀ।
ਹਾਂ।
ਮੈਂ ਤਿੰਨ ਦਿਨ ਰੋਟੀ ਖਾਂਦਾ ਹੈਗਾ ਤੇ ਚੌਥੇ ਦਿਨ ਮੈਨੂੰ ਟੋਇਲਟ ਲੱਗਦੀ ਲੱਗਦੀ ਸੀਗੀ।
ਹੂੰ।
ਤੇ ਟੋਇਲਟ ਮੈਨੂੰ ਇੰਨੀ ਲੱਗਦੀ ਸੀਗੀ, ਘੱਟੋ ਘੱਟ ਵੀਹ ਪੱਚੀ ਟੋਇਲਟ ਮੈਂ ਕਰ ਹੀ ਲੈਂਦਾ ਹੈਗਾ।
ਹੂੰ।
ਪਰ ਦਵਾਈ ਵੀ ਖਾ ਲੈਂਦਾ ਹੈਗਾ, ਪਰ ਫਿਰ ਵੀ ਮੈਨੂੰ ਆਰਾਮ ਨਹੀਂ ਹੁੰਦਾ ਸੀਗਾ। ਪਰ ਹੁਣ ਮੈਨੂੰ ਉਦੋਂ ਦੀ ਨਾ ਮੈਨੂੰ ਟੋਇਲਟ ਆਈ ਆ, ਨਾ ਮੈਨੂੰ ਕਬਜ਼ ਹੋਈ ਆ।